ਇੱਕ ਦਿਨ ਬਾਅਦ ਚ ਡੈਥ ਹੋ ਗਈ ਆ। ਜਿਹੜਾ ਪੀਣ ਵਾਲਾ ਤੇ ਪੁਲਿਸ ਨੇ ਪਰਚੇ ਦੇ ਤੇ ਕਿ ਵੇਚਣ ਵਾਲੇ ਤੇ ਕੋਈ ਪਰਚੇ ਨਹੀਂ।
ਸੋ ਮਤ ਜੋ ਅੱਜ ਪਰਿਵਾਰ ਵੱਲੋਂ ਜੋ ਪ- ਪਰਿਵਾਰ ਵੱਲੋਂ ਅੱਜ ਇੱਥੇ ਧਰਨਾ ਲਗਾਇਆ ਗਿਆ ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਦੋਸ਼ੀ ਆ ਛੇਤੀ ਤੋਂ ਛੇਤੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇ।
ਹੂੰ ਠੀਕ।
ਇਹਨਾਂ ਨੂੰ ਪਰਿਵਾਰ ਨੂੰ ਅ, ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਜੇ ਸਾਨੂੰ ਰਾਤਾਂ ਵੀ ਪੈਣਗੀਆਂ ਅਸੀਂ ਰਾਤਾਂ ਵੀ ਇੱਥੇ ਕੱਟਾਂਗੇ।
ਤੁਸੀਂ ਵੀ ਕਾਫੀ ਧਰਨੇ ਲਗਾਉਂਦੇ ਰਹੇ ਹੋ ਨਸ਼ੇ ਦੇ ਖਿਲਾਫ।
ਬਹੁਤ ਲਾਏ ਆ ਜੀ ਬਹੁਤ ਲਾਏ ਨਾ ਬਹੁਤ ਲਾਏ ਨਾ।
ਉਹਦਾ ਕੋਈ ਅਸਰ?
ਕੋਈ ਅਸਰ ਨਹੀਂ ਹੋਇਆ ਜੀ ਜਿੰਨਾ ਚੱਕਰ ਲੱਗੇ ਉਹਨਾਂ ਚੱਕਰ ਅਸਰ ਰਿਹਾ ਜਿੱਦੇ ਧਰਨੇ ਚੱਕ ਤੇ ਉਹਦੇ ਉਹੀ ਕੰਮ ਤੇ ਉਹੀ ਗੁੱਡੀਆਂ ਉਹੀ ਪਟੋਲੇ।
ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਹੈਗਾ।
ਹੂੰ ਹੂੰ।
ਇਹਦੇ ਵਿੱਚ ਪੰਜ ਜਿਹੜੇ ਦੋਸ਼ੀ ਨੇ ਬਾਏ ਨੇਮ ਨੇ, ਸਾਡੀਆਂ ਟੀਮਸ ਲੱਗੀਆਂ ਹੋਈਆਂ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਤੇ ਅ, ਪਰਿਵਾਰ ਹਜੇ ਵੀ ਧਰਨਾ ਦੇ ਰਿਹਾ ਹੈ ਤੇ ਗੱਲਬਾਤ ਹੋਈ ਹੈ ਪਰਿਵਾਰ ਨਾਲ ਜੀ
ਹਾਂਜੀ, ਪਰਿਵਾਰ ਨਾਲ ਗੱਲ ਹੋਈ ਹੈ, ਅਸੀਂ ਪਰਿਵਾਰ ਨੂੰ ਅ, ਸਵੇਰੇ ਵੀ ਮਿਲੇ ਸੀ, ਪਹਿਲਾਂ ਵੀ ਮਿਲੇ ਸੀ, ਕਈ ਵਾਰ ਅਸੀਂ ਅ, ਆਸ਼ਵਾਸਨ ਦਿੱਤਾ ਹੈਗਾ ਵੀ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈਗੇ ਆ, ਸਾਰਿਆਂ ਨੂੰ ਅਸੀਂ ਅਰੈਸਟ ਕਰਾਂਗੇ ਤੇ ਇਨਸ਼ੋਰ ਕਰਾਂ ਵੀ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਹੂੰ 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 ਤੇ ਅ, ਕੋਈ ਟਾਈਮ ਪੀਰੀਅਡ ਦਿੱਤਾ ਗਿਆ ਕਿ ਹਜੇ
ਦੇਖੋ, ਟਾਈਮ ਪੀਰੀਅਡ ਤੇ ਇਦਾਂ ਦੀ ਗੱਲ ਹੈ, ਸਾਡੀਆਂ ਜਿਹੜੀਆਂ ਟੀਮਸ ਹੈ, ਸਾਡੇ ਰਾਤ ਦੀਆਂ ਸਾਡੀਆਂ ਅਰਲੀ ਮਾਰਨਿੰਗ ਦੀਆਂ ਟੀਮਸ ਲੱਗੀਆਂ ਹੋਈਆਂ ਹੈਗੀਆਂ।
ਹਾਂ, ਹੂੰ ਹੂੰ ਹੂੰ
ਕਈ ਵਾਰ ਕੀ ਹੁੰਦਾ, ਅ, ਦੋਸ਼ੀ ਜਲਦੀ ਅਰੈਸਟ ਹੋ ਜਾਂਦਾ, ਕਈ ਵਾਰ ਲੇਟ ਅਰੈਸਟ ਹੁੰਦਾ ਹੈਗਾ। ਟਾਈਮ ਪੀਰੀਅਡ ਤਾਂ ਅਸੀਂ ਉਸ ਕਰਕੇ ਕਮਿਟ ਨਹੀਂ ਕਰ ਸਕਦੇ, ਬਟ ਇਸ ਚੀਜ਼ ਨੂੰ ਇਨਸ਼ੋਰ ਕਰਦੇ ਹਾਂ ਵੀ ਜਿਹੜੇ ਦੋਸ਼ੀ ਸਾਰੇ ਅਸੀਂ ਅਰੈਸਟ ਕਰਾਂਗੇ।
ਹਾਂਜੀ। ਹਾਂਜੀ। ਮਤਲਬ ਤੁਸੀਂ ਪੂਰਾ ਵਿਸ਼ਵਾਸ ਦਵਾ ਰਹੇ ਹੋ ਕਿ ਦੋਸ਼ੀ ਫੜੇ ਬਿਲਕੁਲ
ਹਾਂਜੀ ਹਾਂਜੀ, ਪੂਰਾ ਪੂਰਾ। ਤੇ ਅੱਗੇ ਵੀ ਦੇਖੋ ਮੀਡੀਆ ਦੇ ਸਾਹਮਣੇ ਆ, ਅਦਰਵਾਈਜ਼ ਵੀ ਹੈ, ਜਿੰਨਿਆਂ ਵੀ ਕੋਈ ਵਾਰਦਾਤ ਕਦੇ ਕੋਈ ਲੜਾਈ ਝਗੜਾ ਹੁੰਦਾ ਜਾਂ ਹੋਰ ਹੁੰਦਾ, ਤਕਰੀਬਨ ਸਾਡੇ ਤਕਰੀਬਨ ਸਾਰੇ ਇਦਾਂ ਦੀਆਂ ਵਾਰਦਾਤ ਟਰੇਸ ਨੇ, ਕੋਈ ਇਦਾਂ ਦੀ ਗੱਲ ਨਹੀਂ।
ਹਾਂ
ਤੇ ਇਹ ਵਾਲੀ ਵਾਰਦਾਤ ਵੀ ਇਹ ਦੋਸ਼ੀ ਦਾ ਆਇਡੈਂਟੀਫਾਈ ਹੋ ਗਏ ਨੇ ਤੇ ਅਰੈਸਟ ਵੀ ਜ਼ਰੂਰ ਕਰਾਂਗੇ।
ਹਾਂਜੀ ਕੁੱਲ ਪੰਜ ਦੋਸ਼ੀ ਹੈ
ਹਾਂਜੀ, ਪੰਜ ਦੋਸ਼ੀ ਕੁਛ ਅਣਪਛਾਤੇ ਹੈਗੇ, ਉਹ ਕਰ ਰਹੇ ਆ, ਜਿੱਦਾਂ ਹੀ ਕੋਈ ਦੋਸ਼ੀ ਫੜਿਆ ਜਾਊਗਾ ਅੱਗੇ ਸਾਰੇ ਬਾਕੀ ਨਾਮ ਵੀ ਕਲੀਅਰ ਕਰ ਦਾਂਗੇ।
ਠੀਕ ਹੈ ਬਹੁਤ ਬਹੁਤ ਸ਼ੁਕਰੀਆ ਸਰ।